ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ ਅੱਜ ਦੇ ਹੀ ਦਿਨ, ਭਾਵ ਪੱਚੀ ਦਸੰਬਰ ਉੱਨੀ ਸੌ ਸਤਾਈ ਦੇ ਵਿੱਚ, ਇਸੇ ਦਿਨ ਹੀ ਆ ਜਿਹੜਾ ਜੋ ਜਾਤ ਪਾਤ ਪੱਕੀ ਕਰਨ ਵਾਲਾ ਗ੍ਰੰਥ ਆ, ਜਿਸ ਨੂੰ ਮਨੂ ਸਮ੍ਰਿਤੀ ਕਿਹਾ ਜਾਂਦਾ ਹੈਗਾ, ਉਸ ਨੂੰ ਆ ਜਿਹੜਾ ਉਹ ਜਲਾ ਦਿੱਤਾ ਸੀਗਾ। ਤੇ ਇਹ ਸਭ ਤੋਂ ਵੱਡਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਦਾ ਕ੍ਰਾਂਤੀਕਾਰੀ ਕਦਮ ਸੀਗਾ। ਵੀਹ ਮਾਰਚ ਉੱਨੀ ਸੌ ਸਤਾਈ ਨੂੰ ਮਹਾੜ ਵਿਖੇ, ਜੋ ਮਹਾਰਾਸ਼ਟਰ ਦੇ ਵਿੱਚ ਆ, ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਦੁਆਰਾ ਇੱਕ ਅੰਦੋਲਨ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀਗਾ। ਤੇ ਇਸੇ ਅੰਦੋਲਨ ਦੇ ਦੌਰਾਨ ਹੀ ਆ ਜਿਹੜਾ ਉਹਨਾਂ ਨੇ ਸਟੈਪ ਬਾਈ ਸਟੈਪ ਆ ਇਸ ਦਿਨ ਪਹੁੰਚ ਕੇ ਆ ਜਿਹੜਾ ਮਨੂ ਸਮ੍ਰਿਤੀ ਆ ਜਿਹੜੀ ਉਹ ਜਲਾਈ ਸੀ। ਪਰ ਜਦੋਂ ਮਨੂ ਸਮ੍ਰਿਤੀ ਜਲਾਉਣ ਦਾ ਜਿਹੜਾ ਉਹ ਫੈਸਲਾ ਕੀਤਾ ਗਿਆ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਉੱਥੋਂ ਤੀਕ ਕਿਵੇਂ ਪਹੁੰਚੇ ਜਾਂ ਮਨੂ ਸਮ੍ਰਿਤੀ ਕਿਉਂ ਜਲਾਈ ਗਈ, ਇਹੋ ਜਿਹਾ ਉਸ ਦੇ ਵਿੱਚ ਹੈ ਕੀ ਆ ਜਲਾਉਣ ਦੇ ਲਈ, ਕੀ ਕਾਰਨ ਰਹੇ ਹੈਗੇ ਆ ਜੋ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਏ ਰਾਓ ਨੂੰ ਆ ਜਿਹੜਾ ਇੰਨਾ ਐਕਸਟ੍ਰੀਮਲੀ ਆ ਜਿਹੜਾ ਉਹ ਕਦਮ ਚੁੱਕਣਾ ਪਿਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਗੱਲਾਂ ਬਾਰੇ ਚਰਚਾ ਕਰਾਂਗੇ। ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ, ਜਿਵੇਂ ਕਿ ਪਹਿਲਾਂ ਚਰਚਾ ਕਰ ਹਟੇ ਆ ਕਿ ਮਹਾੜ ਵਿਖੇ ਇੱਕ ਅੰਦੋਲਨ ਚਲਾਇਆ। ਉਸ ਅੰਦੋਲਨ ਦੇ ਵਿੱਚ ਜਿੰਨੀਆਂ ਵੀ ਸ਼ੂਦਰ ਸੀਗੇ, ਜਿਨ੍ਹਾਂ ਨੂੰ ਅਛੂਤ ਸਮਝਿਆ ਜਾਂਦਾ ਸੀਗਾ ਜਾਂ ਜਿਹੜੇ ਜਿਨ੍ਹਾਂ ਨੂੰ ਦਲਿਤ ਕਿਹਾ ਜਾਂਦਾ ਹੈਗਾ, ਉਹ ਸਾਰੀਆਂ ਦੀਆਂ ਸਾਰੀਆਂ ਸ਼੍ਰੇਣੀਆਂ ਜਿਹੜੀਆਂ ਸਾਰੇ ਤਬਕਿਆਂ ਵੱਲੋਂ ਦਬਾਈਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਮੰਦਰਾਂ ਦੇ ਵਿੱਚ ਪ੍ਰਵੇਸ਼ ਕਰਨ ਦਾ ਅਧਿਕਾਰ ਲੈਣ ਦੇ ਲਈ, ਆਮ ਜਨਤਕ ਜੋ ਤਲਾਬ ਬਣੇ ਹੋਏ ਸੀਗੇ, ਖੂਹ ਬਣੇ ਹੋਏ ਸੀਗੇ, ਉਹਨਾਂ ਤੋਂ ਪਾਣੀ ਪੀਣ ਦੇ ਲਈ ਇਹ ਅੰਦੋਲਨ ਆ ਜਿਹੜਾ ਉਹ ਸ਼ੁਰੂ ਕੀਤਾ। ਭਾਵੇਂ ਉਸ ਸਮੇਂ ਜੋ ਅੰਗਰੇਜ਼ੀ ਹਕੂਮਤ ਸੀਗੀ, ਉਸ ਨੇ ਆ ਜਿਹੜਾ ਇਹ ਪ੍ਰਵਾਨਗੀ ਦੇ ਦਿੱਤੀ ਸੀਗੀ ਕਿ ਜਿੰਨੀਆਂ ਵੀ ਨੀਵੇਂ ਵਰਨਾਂ ਦੀਆਂ ਜਾਤੀਆਂ ਹੈਗੀਆਂ, ਉਹ ਜਨਤਕ ਥਾਵਾਂ ਦੇ ਉੱਤੇ ਆ ਜਾ ਸਕਦੀਆਂ ਹੈਗੀਆਂ। ਪਰ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਜੀ ਨੇ ਇੱਕ ਅੰਦੋਲਨ ਨੂੰ ਫੇਰ ਵੀ ਆ ਜਿਹੜਾ ਉਹ ਤੇਜ਼ ਕੀਤਾ, ਕਿਉਂਕਿ ਸੁਸਾਇਟੀ ਦੇ ਵਿੱਚ ਭਾਵੇਂ ਕਾਨੂੰਨੀ ਤੌਰ ਦੇ ਉੱਤੇ ਹੌਲੀ ਹੌਲੀ ਮਾਨਤਾ ਮਿਲ ਰਹੀ ਸੀਗੀ, ਪਰ ਸਮਾਜਿਕ ਤੌਰ ਦੇ ਉੱਤੇ ਉਹ ਕਲਾਸਾਂ ਜਿਹੜੀਆਂ ਹਮੇਸ਼ਾ ਹੀ ਦਬਾਈਆਂ ਜਾਂਦੀਆਂ ਰਹੀਆਂ। ਇਸ ਕਰਕੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ ਆਪਣੇ ਇਸ ਅੰਦੋਲਨ ਦੇ ਦੌਰਾਨ ਹੀ ਆ ਜਿਹੜਾ ਉਹਨਾਂ ਨੇ ਮਨੂ ਸਮ੍ਰਿਤੀ ਆ ਜਿਹੜੀ, ਕਿਉਂਕਿ ਅੱਜ ਦੇ ਦਿਨ ਨੂੰ ਆ ਜਿਹੜਾ ਹਿੰਦੀ ਦੇ ਵਿੱਚ ਮਨੂ ਸਮ੍ਰਿਤੀ ਦਹਨ ਦਿਵਸ ਕਿਹਾ ਜਾਂਦਾ, ਤੇ ਅੱਜ ਦੇ ਦਿਨ ਉਹਨਾਂ ਨੇ ਮਨੂ ਸਮ੍ਰਿਤੀ ਆ ਜਿਹੜੀ ਉਹ ਜਲਾ ਦਿੱਤੀ ਸੀਗੀ।
ਤੇ ਜਦੋਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਇਸ ਮਹਾਰਾਸ਼ਟਰ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚੇ, ਵੈਸੇ ਤਾਂ ਉਹਨਾਂ ਦਾ ਪਹੁੰਚਣਾ ਹੀ ਆ ਜਿਹੜਾ ਉਹ ਇੱਥੇ ਹੈਰਾਨੀਜਨਕ ਸੀਗਾ, ਕਿਉਂਕਿ ਇਸ ਅੰਦੋਲਨ ਨੂੰ ਲਗਾਤਾਰ ਜਿੰਨੀਆਂ ਵੀ ਅੱਪਰ ਕਾਸਟ ਸੀਗੀਆਂ ਉਹ ਦਬਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀਗੀਆਂ, ਪਰ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਇੱਕ ਦੂਰ ਦ੍ਰਿਸ਼ਟੀ ਵਾਲੇ ਵਿਅਕਤੀ ਸੀਗੇ। ਇਸ ਕਰਕੇ ਉਹਨਾਂ ਨੇ ਬੰਬੇ ਦੇ ਦਸਗਾਓ ਪੋਰਟ ਤੋਂ ਪਦਮਾਵਤੀ ਨਾਂ ਦੀ ਕਿਸ਼ਤੀ ਦੇ ਵਿੱਚ ਲੰਬਾ ਸਫ਼ਰ ਕਰਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਤੇ ਇਸ ਜਗ੍ਹਾ ਦੇ ਉੱਤੇ ਪਹੁੰਚਣ ਤੋਂ ਬਾਅਦ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ ਭਾਸ਼ਣ ਕੀਤਾ ਅਤੇ ਇੱਕ ਚਿਖਾ ਤਿਆਰ ਕੀਤੀ ਤੇ ਉਸ ਚਿਖਾ ਦੇ ਵਿੱਚ ਮਨੂ ਸਮ੍ਰਿਤੀ ਨੂੰ ਆ ਜਿਹੜਾ ਉਹ ਜਲਾ ਦਿੱਤਾ ਸੀਗਾ। ਇਸ ਕੰਮ ਦੇ ਵਿੱਚ ਉਹਨਾਂ ਦਾ ਸਾਥ ਆ ਜਿਹੜਾ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਉਸ ਸਮੇਂ ਪ੍ਰੋਟੈਸਟ ਕਰਨ ਦੇ ਲਈ ਕੋਈ ਜਗ੍ਹਾ ਨਹੀਂ ਮਿਲ ਰਹੀ ਸੀਗੀ, ਤਾਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੂੰ ਜੋ ਜਗ੍ਹਾ ਜਿਹੜੀ ਉਹ ਅਲੋਟ ਅਲੋਟ ਕੀਤੀ ਗਈ ਉਸ ਸਮੇਂ ਪ੍ਰੋਟੈਸਟ ਕਰਨ ਦੇ ਲਈ, ਉਹ ਡਾਕਟਰ ਫਤਿਹ ਸ਼ਾਹ ਨੇ ਆ ਜਿਹੜੀ ਉਹ ਅਲੋਟ ਕੀਤੀ ਸੀਗੀ। ਤੇ ਦੂਸਰੀ ਗੱਲ ਇਹ ਵੀ ਵਿਸ਼ੇਸ਼ ਵਿਚਾਰਨਯੋਗ ਆ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਦੇ ਜੋ ਸਹਿਯੋਗੀ ਸੀਗੇ ਉਹ ਬ੍ਰਾਹਮਣ ਜਾਤ ਦੇ ਨਾਲ ਸੰਬੰਧਿਤ ਸੀਗੇ। ਉਹਨਾਂ ਦਾ ਨਾਮ ਗੰਗਾਧਰ ਨੀਲਕੰਠ ਸਹਸਤਰਵਰਦੀ ਆ। ਉਹਨਾਂ ਨੇ ਵੀ ਇਸ ਅੰਦੋਲਨ ਦੇ ਵਿੱਚ ਆ ਜਿਹੜਾ ਉਹ ਭਾਗ ਲਿਆ ਤੇ ਇਸ ਅੰਦੋਲਨ ਨੂੰ ਆ ਜਿਹੜਾ ਪੂਰ ਚਾੜ੍ਹਿਆ। ਹੁਣ ਸਵਾਲ ਇਹ ਆਉਂਦਾ ਹੈਗਾ ਕਿ ਆਖਰ ਅਜਿਹਾ ਕੀ ਸੀਗਾ ਕਿ ਮਨੂ ਸਮ੍ਰਿਤੀ ਨੂੰ ਆ ਜਿਹੜਾ ਉਹ ਜਲਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਜਾਂ ਉਸ ਨੂੰ ਜਲਾਇਆ ਗਿਆ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਨੂ ਸਮ੍ਰਿਤੀ ਦਾ ਸਭ ਤੋਂ ਪਹਿਲਾ ਵਿਰੋਧ ਦਲਿਤ ਚਿੰਤਕ ਸੀ ਜੋ ਮਹਾਤਮਾ ਜੋਤੀਬਾ ਰਾਏ ਫੂਲੇ ਦੁਆਰਾ ਉਸ ਨੂੰ ਇਸ ਦਾ ਜਿਹੜਾ ਸਭ ਤੋਂ ਪਹਿਲਾ ਵਿਰੋਧ ਕੀਤਾ ਗਿਆ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਦੁਆਰਾ ਜਿਹੜਾ ਇਸ ਨੂੰ ਸਭ ਤੋਂ ਪਹਿਲੀ ਵਾਰ ਆ ਜਿਹੜਾ ਉਹ ਜਲਾਇਆ ਗਿਆ। ਆਖਰ ਕਿਹੜੇ ਕਿਹੜੇ ਕਾਰਨ ਆ, ਕੀ ਕੀ ਇਸ ਮਨੂ ਸਮ੍ਰਿਤੀ ਦੇ ਵਿੱਚ ਲਿਖਿਆ ਹੋਇਆ, ਆਪਾਂ ਮੋਟੇ-ਮੋਟੇ ਪੁਆਇੰਟਾਂ ਦੇ ਜ਼ਰੀਏ ਜਿਹੜਾ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਕਰਦਾ ਕਿ ਬੇਵਜ੍ਹਾ ਹੀ ਆ ਜਿਹੜਾ ਆਪਾਂ ਕਿਸੇ ਵੀ, ਕਿਉਂਕਿ ਆਪਣਾ ਪੁਰਾਤਨ ਗ੍ਰੰਥ ਆ, ਤੇ ਇਹ ਵੀ ਤੁਹਾਨੂੰ ਦੱਸ ਦਿਆਂ ਕਿ ਦੂਸਰੀ ਸਦੀ ਈਸਾ ਪੂਰਬ ਦੇ ਵਿੱਚ ਆ ਜਿਹੜਾ ਮਨੂ ਸਮ੍ਰਿਤੀ ਆ ਜਿਹੜੀ ਇੱਕ ਮਨੂ ਜੋ ਕਿ ਰਿਸ਼ੀ ਸੀਗਾ ਉਹਨਾਂ ਨੇ ਲਿਖੀ ਹੋਈ ਆ, ਤੇ ਅਜੋਕੇ ਸਮੇਂ ਦੇ ਵਿੱਚ ਇਸ ਗ੍ਰੰਥ ਨੂੰ ਆ ਜਿਹੜਾ ਉਹ ਆਈ ਪੀ ਸੀ ਜਾਂ ਸੀ ਆਰ ਪੀ ਸੀ ਦੇ ਬਰਾਬਰ ਆ ਜਿਹੜੀ ਉਹ ਮਾਨਤਾ ਦਿੱਤੀ ਜਾ ਸਕਦੀ ਉਸ ਸਮੇਂ ਦੇ ਅਕੋਰਡਿੰਗ ਜੇਕਰ ਵੇਖਣਾ ਹੋਵੇ ਤਾਂ, ਭਾਵੇਂ ਅਜੋਕੇ ਸਮੇਂ ਦੇ ਵਿੱਚ ਆਈ ਪੀ ਸੀ ਦੀਆਂ ਧਾਰਾਵਾਂ, ਪਰ ਕਿਸੇ ਟਾਈਮ ਆ ਜਿਹੜਾ ਜਦੋਂ ਅੰਗਰੇਜ਼ ਵੀ ਇੱਧਰ ਆਏ ਸੀਗੇ ਤਾਂ ਅੰਗਰੇਜ਼ਾਂ ਨੇ ਵੀ ਆ ਜਿਹੜਾ ਇਸ ਨੂੰ ਆ ਜਿਹੜਾ ਹਿੰਦੂਆਂ ਦਾ ਕਾਨੂੰਨ ਮੰਨ ਕੇ ਆ ਜਿਹੜੀ ਇਸ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਸੇ ਵਜ੍ਹਾ ਕਰਕੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ ਜਦੋਂ ਇਹ ਦੇਖਿਆ ਕਿ ਇਸ ਗ੍ਰੰਥ ਨੂੰ ਆ ਜਿਹੜਾ ਜਿਹੜਾ ਦਲਿਤ ਤਬਕੇ ਦੇ ਇੰਨਾ ਖਿਲਾਫ ਹੈਗਾ, ਜਿਹੜਾ ਤਿੰਨਾਂ ਵਰਨਾਂ ਨੂੰ ਹੀ ਵਿਸ਼ੇਸ਼ ਮੰਨਦਾ ਹੈਗਾ, ਚੌਥੇ ਵਰਨ ਨੂੰ ਵਿਸ਼ੇਸ਼ਤਾ ਹੀ ਨਹੀਂ ਦਿੰਦਾ ਹੈਗਾ, ਉਸ ਦੇ ਉਸ ਨੂੰ ਆ ਜਿਹੜਾ ਕਾਨੂੰਨੀ ਮਾਨਤਾ ਦੇਣੀ ਆ ਜਿਹੜੀ ਉਹ ਜਾਇਜ਼ ਨਹੀਂ ਗੀ। ਇਸ ਕਰਕੇ ਜਿਹੜਾ ਇਸ ਦਾ ਵਿਰੋਧ ਹੋਣਾ ਚਾਹੀਦਾ। ਇਸੇ ਕਰਕੇ ਪੱਚੀ ਦਸੰਬਰ ਨੂੰ ਹਰ ਸਾਲ ਆ ਜਿਹੜਾ ਮਨੂ ਸਮ੍ਰਿਤੀ ਦਿਵਸ ਆ ਜਿਹੜਾ ਦਹਨ ਦਿਵਸ ਆ ਜਿਹੜਾ ਉਹ ਮਨਾਇਆ ਜਾਂਦਾ ਹੈਗਾ। ਹੁਣ ਸਵਾਲ ਇਹ ਆਉਂਦਾ ਹੈਗਾ ਕਿ ਅਜਿਹਾ ਕੀ ਹੈਗਾ ਮਨੂ ਸਮ੍ਰਿਤੀ ਦੇ ਵਿੱਚ? ਤੁਹਾਡੇ ਨਾਲ ਇਹ ਤਾਂ ਗੱਲ ਸਾਂਝੀ ਕਰ ਚੁੱਕੇ ਹਾਂ ਕਿ ਦੂਸਰੀ ਸਦੀ ਈਸਾ ਪੂਰਵ ਦੇ ਵਿੱਚ ਹੈ ਜਿਹੜੀ ਮਨੂ ਸਮ੍ਰਿਤੀ ਆ ਉਹ ਲਿਖੀ ਗਈ ਸੀਗੀ ਮਨੂ ਦੇ ਦੁਆਰਾ। ਮਨੂ ਸਮ੍ਰਿਤੀ ਨੂੰ ਆ ਜਿਹੜਾ ਉਹ ਸਿਰਫ ਤੇ ਸਿਰਫ ਇੱਕ ਧਾਰਮਿਕ ਗ੍ਰੰਥ ਜਾਂ ਕਲਾਸੀਕਲ ਗ੍ਰੰਥ ਹੀ ਨਹੀਂ ਕਿਹਾ ਜਾਂਦਾ ਗਾ, ਸਗੋਂ ਇਸ ਨੂੰ ਆ ਜਿਹੜਾ ਉਹ ਮਾਨਵ ਸ਼ਾਸਤਰ ਦਾ ਗ੍ਰੰਥ ਵੀ ਕਿਹਾ ਜਾਂਦਾ ਹੈਗਾ। ਇਸ ਦੇ ਕੁੱਲ ਜੇਕਰ ਇਹ ਦੇਖਣਾ ਹੋਵੇ, ਇਸ ਦੇ ਕੁੱਲ ਬਾਰਾਂ ਭਾਗ ਆ ਤੇ ਛੱਬੀ ਸੌ ਚੁਰਾਨਵੇਂ ਸ਼ਲੋਕ ਇਸ ਦੇ ਵਿੱਚ ਅੰਕਿਤ ਆ। ਜੇਕਰ ਆਪਾਂ ਮੋਟੇ ਤੌਰ ਦੇ ਉੱਤੇ ਇਹਨਾਂ ਭਾਗਾਂ ਦੀ ਗੱਲਬਾਤ ਕਰੀਏ ਤਾਂ ਇਸ ਦੇ ਪਹਿਲੇ ਭਾਗ ਦੇ ਵਿੱਚ ਜੋ ਸਾਡੇ ਪ੍ਰਕਿਰਤੀ ਹੈਗੀ ਆ ਉਸ ਦੇ ਨਿਰਮਾਣ ਬਾਰੇ ਚਰਚਾ ਕੀਤੀ ਗਈ ਆ, ਜਾਂ ਇਸ ਤੋਂ ਇਲਾਵਾ ਚਾਰ ਜੋ ਯੁੱਗ ਹੈਗੇ ਆ ਜਿਵੇਂ ਸਤਯੁੱਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਤੇ ਕਲਯੁੱਗ ਦੀ ਗੱਲਬਾਤ ਕੀਤੀ ਗਈ ਆ। ਇਸ ਤੋਂ ਇਲਾਵਾ ਚਾਰ ਵਰਨਾਂ ਦੀ ਗੱਲਬਾਤ ਕੀਤੀ ਗਈ ਆ। ਪਹਿਲੇ ਭਾਗ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਆ ਜਿਹੜਾ ਮੋਟੇ ਤੌਰ ਦੇ ਉੱਤੇ ਆ ਜਿਹੜਾ ਉਹ ਜ਼ਿਕਰ ਕੀਤਾ ਹੋਇਆ। ਇਸੇ ਤਰ੍ਹਾਂ ਦੂਸਰੇ ਭਾਗ ਦੇ ਵਿੱਚ ਬ੍ਰਹਮਚਾਰੀ ਅਤੇ ਆਪਣੇ ਮਾਲਕ ਦੀ ਸੇਵਾ ਕਿਵੇਂ ਕਰਨੀ ਆ ਉਸ ਦੇ ਬਾਰੇ ਆ ਜਿਹੜਾ ਉਹ ਚਰਚਾ ਕੀਤੀ ਗਈ ਆ। ਤੀਸਰੇ ਭਾਗ ਦੇ ਵਿੱਚ ਰੀਤੀ ਰਿਵਾਜ ਅਤੇ ਵਿਆਹ ਸੰਬੰਧੀ ਜਿੰਨੇ ਵੀ ਕਾਰਜ ਹੁੰਦੇ ਆ, ਜਿ- ਜੋ ਵੀ ਰੀਤੀ ਰਿਵਾਜ ਹੈਗੇ ਆ, ਉਹਨਾਂ ਸੰਬੰਧੀ ਆ ਜਿਹੜੀ ਉਹ ਚਰਚਾ ਕੀਤੀ ਗਈ ਆ। ਚੌਥੇ ਭਾਗ ਦੇ ਵਿੱਚ ਗ੍ਰਹਿਸਥ ਧਰਮ ਦੇ ਕਰਤੱਵ, ਖਾਣ ਪੀਣ ਦੇ ਨਿਯਮ ਅਤੇ ਇੱਕੀ ਤਰ੍ਹਾਂ ਦੇ ਨਰਕਾਂ ਦੀ ਆ ਜਿਹੜੀ ਉਹ ਚਰਚਾ ਕੀਤੀ ਗਈ ਆ। ਪੰਜਵੇਂ ਭਾਗ ਦੇ ਵਿੱਚ ਔਰਤਾਂ ਦੀ ਡਿਊਟੀ ਕੀ ਹੈਗੀ ਆ, ਉਹਨਾਂ ਨੇ ਉਹਨਾਂ ਨੇ ਆ ਜਿਹੜਾ ਮਰਦਾਂ ਦੀ ਸੇਵਾ ਕਿਵੇਂ ਕਰਨੀ ਹੈਗੀ ਆ, ਜਾਂ ਔਰਤ ਕਿਤੇ ਬਾਹਰ ਅੰਦਰ ਆ ਜਾ ਨਹੀਂ ਸਕਦੀ ਕਿ ਕਿਹੜੀ ਕਿਸ ਦੇ ਉਹਨੇ ਅਧੀਨ ਰਹਿਣਾ ਹੈਗਾ, ਇਸ ਸੰਬੰਧੀ ਆ ਜਿਹੜੀ ਉਹ ਚਰਚਾ ਕੀਤੀ ਹੋਈ ਆ। ਛੇਵੇਂ ਦੇ ਵਿੱਚ ਆ ਜਿਹੜੀ ਉਹ ਸੰਤ ਬਾਰੇ ਚਰਚਾ ਕੀਤੀ ਗਈ ਹੈ ਅਤੇ ਸੱਤਵੇਂ ਦੇ ਵਿੱਚ ਇੱਕ ਰਾਜੇ ਦੇ ਕਰਤੱਵ ਕੀ ਹੋਣੇ ਚਾਹੀਦੇ ਆ ਉਹਨਾਂ ਬਾਰੇ ਆ ਜਿਹੜੀ ਉਹ ਚਰਚਾ ਕੀਤੀ ਗਈ ਹੈਗੀ ਹੈ। ਇਸੇ ਤਰ੍ਹਾਂ ਅੱਠਵੇਂ ਦੇ ਵਿੱਚ ਅਪਰਾਧ ਅਪਰਾਧ ਕਿਹੋ ਜਿਹੇ ਹੁੰਦੇ ਆ, ਉਹਨਾਂ ਪ੍ਰਤੀ ਆ ਜਿਹੜੀ ਸਜ਼ਾ ਕਿਹੋ ਜਿਹੀ ਹੋਊਗੀ, ਨਿਆਂ ਕਿਸ ਤਰ੍ਹਾਂ ਦਾ ਹੋਊਗਾ, ਰਾਜਨੀਤਿਕ ਮਾਮਲੇ ਆ ਜਿਹੜੇ ਕਿਸ ਤਰ੍ਹਾਂ ਦੇ ਆ, ਉਸ ਸੰਬੰਧੀ ਆ ਜਿਹੜੀ ਇਸ ਗ੍ਰੰਥ ਦੇ ਵਿੱਚ ਜਿਹੜੀ ਚਰਚਾ ਕੀਤੀ ਗਈ ਆ। ਨੌਵੇਂ ਭਾਗ ਦੇ ਵਿੱਚ ਆ ਜਿਹੜੀ ਵਿਰਸੇ ਵਿੱਚ ਮਿਲਣ ਵਾਲੀ ਦੌਲਤ ਬਾਰੇ ਚਰਚਾ ਕੀਤੀ ਗਈ ਆ। ਜੋ ਵਿਰਸੇ ਦੇ ਵਿੱਚ ਦੌਲਤ ਆ, ਉਹ ਇੱਕ ਪਿਤਾ ਤੋਂ ਇੱਕ ਬੱਚੇ ਨੂੰ ਆ ਜਿਹੜੀ ਕਿਵੇਂ ਮਿਲੂਗੀ, ਇਸ ਸੰਬੰਧੀ ਚਰਚਾ ਕੀਤੀ ਗਈ ਆ। ਇਸੇ ਤਰੀਕੇ ਦੇ ਨਾਲ ਗਿਆਰ੍ਹਵੇਂ ਭਾਗ ਦੇ ਵਿੱਚ ਪਾਪ ਕਰਮ ਬਾਰੇ, ਪਾਪ ਕਿੰਨੇ ਤਰ੍ਹਾਂ ਦੇ ਹੁੰਦੇ ਆ, ਕਿਸ ਤਰ੍ਹਾਂ ਦੇ ਪਾਪ ਹੈਗੇ ਆ, ਉਹਨਾਂ ਬਾਰੇ ਆ ਜਿਹੜੀ ਚਰਚਾ ਕੀਤੀ ਗਈ ਆ। ਤੇ ਬਾਰ੍ਹਵੇਂ ਭਾਗ ਦੇ ਵਿੱਚ ਆਖਰ ਦੇ ਉੱਤੇ ਆ ਜਿਹੜਾ ਉਹ ਮੁੱਖ ਤੌਰ ਦੇ ਉੱਤੇ ਤਿੰਨ ਗੁਣਾਂ ਅਤੇ ਵੇਦਾਂ ਦੀ ਆ ਜਿਹੜੀ ਉਹ ਪ੍ਰਸ਼ੰਸਾ ਕੀਤੀ ਗਈ ਆ। ਤਿੰਨ ਗੁਣ ਆਮ ਤੌਰ ਦੇ ਉੱਤੇ ਹਿੰਦੂ ਧਰਮ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦੇ ਹੈਗੇ ਆ, ਉਹਨਾਂ ਬਾਰੇ ਵੀ ਆ ਜਿਹੜੀ ਇਹਦੇ ਵਿੱਚ ਚਰਚਾ ਕੀਤੀ ਗਈ ਆ। ਮੁੱਖ ਤੌਰ ਦੇ ਉੱਤੇ ਜੇਕਰ ਇਸ ਦੀ ਇੱਕ ਆਊਟਲਾਈਨ ਬਣਾ ਲਈ ਜਾਵੇ ਤਾਂ ਇਹ ਮੁੱਖ ਤੌਰ ਦੇ ਉੱਤੇ ਅਧਿਕਾਰ, ਅਪਰਾਧ, ਬਿਆਨ ਅਤੇ ਨਾਂ ਦਾ ਜਿਹੜਾ ਇੱਕ ਗ੍ਰੰਥ ਬਣ ਜਾਂਦਾ ਹੈਗਾ, ਜਿਸ ਨੂੰ ਬੇਸ ਬਣਾ ਕੇ ਆ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਹਿੰਦੂ ਜੋ ਬ੍ਰਾਹਮਣ ਸੀਗੇ, ਉਹਨਾਂ ਨੇ ਸਾਡੇ ਲੋਕਾਂ ਦੇ ਉੱਤੇ ਰਾਜ ਕੀਤਾ। ਤੇ ਇਸ ਦੇ ਜਿਹੜੇ ਹੈਗੇ ਆ, ਹੁਣ ਸਵਾਲ ਇਹ ਆਉਂਦਾ ਹੈਗਾ ਕਿ ਆਪਾਂ ਮੋਟੇ ਤੌਰ ਦੇ ਉੱਤੇ ਤੁਹਾਡੇ ਨਾਲ ਇਹ ਤਾਂ ਚਰਚਾ ਕਰ ਲਈ ਕਿ ਇਹਨਾਂ ਦੇ ਫਲਾਨੇ ਫਲਾਨੇ ਭਾਗ ਦੇ ਵਿੱਚ ਆਹ ਆਹ ਗੱਲਾਂ ਕੀਤੀਆਂ ਹੋਈਆਂ, ਆਖਰ ਕੁਛ ਕੁ ਸ਼ਲੋਕ ਆ ਜਿਹੜੇ ਕਿਉਂ ਸਾੜਿਆ ਹੈਗਾ। ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਕਾਫੀ ਪੜ੍ਹੇ ਲਿਖੇ ਮਹਾਂਪੁਰਸ਼ ਸੀਗੇ, ਉਹਨਾਂ ਨੇ ਇਸ ਨੂੰ ਸਾੜਨ ਦਾ ਕਿਉਂ ਸੰਕਲਪ ਲਿਆ ਹੈਗਾ? ਕੁਛ ਕੁ ਜਿਹੜੇ ਸ਼ਲੋਕ ਆ ਜਿਹੜੇ ਉਹਨਾਂ ਉੱਤੇ ਵੀ ਆਪਾਂ ਨੂੰ ਜਿਹੜੀ ਝਾਤ ਮਾਰ ਲੈਣੀ ਚਾਹੀਦੀ ਆ। ਇਸ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈਗੀ ਕਿ ਤਿੰਨ ਵਰਨਾਂ ਨੂੰ ਆ ਜਿਹੜਾ ਜਿਹੜੀ ਮਨੂ ਸਮ੍ਰਿਤੀ ਆ ਉਹਦੇ ਵਿੱਚ ਪੱਕੇ ਤੌਰ ਦੇ ਉੱਤੇ ਤਿੰਨ ਵਰਨਾਂ ਨੂੰ ਆ ਜਿਹੜਾ ਉਹ ਦਵਿਜ ਕਿਹਾ ਗਿਆ ਅਤੇ ਜੋ ਸ਼ੂਦਰ ਆ ਉਹਨਾਂ ਨੂੰ ਆ ਜਿਹੜਾ ਸਿੰਗਲ ਬਰਥ ਵਾਲੇ ਆ ਮਤਲਬ ਕਿਹਾ ਗਿਆ। ਮਤਲਬ ਇਹ ਹੈਗਾ ਕਿ ਇਹ ਤਿੰਨੇ ਵਰਨ ਆ, ਬ੍ਰਾਹਮਣ ਆ, ਖੱਤਰੀ ਆ ਤੇ ਵੈਸ਼ ਆ, ਇਹ ਤਾਂ ਦੋ ਦੋ ਵਾਰੀ ਪੈਦਾ ਹੁੰਦੇ ਆ ਅਤੇ ਜੋ ਸ਼ੂਦਰ ਹੈਗੇ ਆ ਜਾਂ ਹੋਰ ਨੀਵੀਆਂ ਜਾਤਾਂ ਵਾਲੇ ਆ ਉਹ ਸਿਰਫ ਇੱਕ ਵਾਰੀ ਪੈਦਾ ਹੁੰਦੇ। ਇਸ ਕਰਕੇ ਸਾਰੀ ਦੀ ਸਾਰੀ ਸੇਵਾ ਜਿਹੜੀ ਆ ਉਹ ਇਹਨਾਂ ਤਿੰਨਾਂ ਵਰਨਾਂ ਦੀ ਹੈ ਜਿਹੜੀ ਉਹ ਦਲਿਤਾਂ ਵੱਲੋਂ ਕੀਤੀ ਜਾਊਗੀ, ਉਹ ਅਛੂਤਾਂ ਵੱਲੋਂ ਕੀਤੀ ਜਾਊਗੀ ਤੇ ਸ਼ੂਦਰਾਂ ਵੱਲੋਂ ਹੀ ਆ ਜਿਹੜਾ ਇਹਨਾਂ ਦਾ ਜੋ ਵੀ ਮਾਣ ਸਨਮਾਨ ਆ ਉਹ ਕਰਨਾ ਲਾਜ਼ਮੀ ਹੋਵੇਗਾ। ਜੇਕਰ ਅਜਿਹਾ ਨਹੀਂ ਹੋਵੇਗਾ ਤਾਂ ਉਹਨਾਂ ਸੰਬੰਧੀ ਜਿਹੜੀ ਕਰੜੀ ਸਜ਼ਾ ਦਾ ਜਿਹੜਾ ਉਹ ਪ੍ਰਾਵਧਾਨ ਵੀ ਕੀਤਾ ਗਿਆ। ਇੱਕ ਵਿਸ਼ੇਸ਼ ਤੌਰ ਦੇ ਉੱਤੇ ਗੱਲ ਵੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਚਾਰ ਵਰਨ ਸੀਗੇ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ, ਤੇ ਇਸ ਤੋਂ ਇਲਾਵਾ ਇਹਦੇ ਵਿੱਚੋਂ ਚਾਰਾਂ ਵਰਨਾਂ ਦੇ ਵਿੱਚੋਂ ਜੋ ਅਨਟਚੇਬਲ ਆ, ਜੋ ਅਛੂਤ ਹੈਗੇ ਆ, ਉਹਨਾਂ ਨੂੰ ਵੀ ਆ ਜਿਹੜਾ ਇਹਦੇ ਚੋਂ ਚਾਰਾਂ ਵਰਨਾਂ ਤੋਂ ਬਿਲਕੁਲ ਬਾਹਰ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਹੁਣ ਅਜੋਕੇ ਸਮੇਂ ਦੇ ਵਿੱਚ ਦਲਿਤ ਕਿਹਾ ਜਾਂਦਾ। ਇਸੇ ਤਰੀਕੇ ਦੇ ਨਾਲ ਇਸ ਦੇ ਵਿੱਚ ਲਿਖਿਆ ਹੋਇਆ ਕਿ ਸ਼ੂਦਰਾਂ ਦੀ ਡਿਊਟੀ ਸਿਰਫ ਸੇਵਾ ਕਰਨੀ ਆ, ਪਰ ਉਹਨਾਂ ਨੂੰ ਆ ਜਿਹੜਾ ਸੇਵਾ ਵੱਲੋਂ ਕੋਈ ਇਵਜ਼ਾਨਾ ਦਿੱਤਾ ਜਾਵੇ, ਇਹ ਜ਼ਰੂਰੀ ਨਹੀਂ ਗਾ। ਔਰਤਾਂ ਸੰਬੰਧੀ ਵੀ ਮਨੂ ਸਮ੍ਰਿਤੀ ਦੇ ਵਿੱਚ ਕਈ ਇਹੋ ਜਿਹੀਆਂ ਕੰਟਰੋਵਰਸ਼ੀਅਲ ਸ਼ਲੋਕ ਦਿੱਤੇ ਹੈਗੇ ਆ, ਜਿਨ੍ਹਾਂ ਦੇ ਬਾਰੇ ਬਾਰੇ ਆ ਜਿਹੜੀ ਚਰਚਾ ਕਰਨੀ ਉਹ ਜ਼ਰੂਰੀ ਹੋ ਜਾਂਦੀ ਹੈ। ਅਧਿਆਏ ਪੰਜਵੇਂ ਦੇ ਵਿੱਚ ਇੱਕ ਸੌ ਅਠਤਾਲੀਵੇਂ ਸ਼ਲੋਕ ਦੇ ਵਿੱਚ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਲਿਖੀ ਹੋਈ ਆ ਕਿ ਇੱਕ ਲੜਕੀ ਆ ਜਿਹੜੀ ਉਹ ਆਪਣੇ ਪਿਤਾ ਦੇ ਅਧੀਨ ਰਹੂਗੀ। ਜੇਕਰ ਉਹ ਵੱਡੀ ਹੋ ਜਾਂਦੀ ਹੈਗੀ ਆ ਤਾਂ ਇਸ ਤੋਂ ਬਾਅਦ ਉਹ ਆਪਣੇ ਪਤੀ ਦੇ ਅਧੀਨ ਹੋਊਗੀ। ਜੇਕਰ ਉਹ ਬਿਰਧ ਹੋ ਜਾਂਦੀ ਆ ਤਾਂ ਉਸ ਨੂੰ ਆ ਜਿਹੜਾ ਆਪਣੇ ਬੱਚਿਆਂ ਦੇ ਰਹਿਮੋ ਕਰਮ ਦੇ ਉੱਤੇ ਜਿਹੜਾ ਉਹ ਜਿਉਣਾ ਪਊਗਾ। ਦੂਸਰੀ ਗੱਲ ਇਹ ਵੀ ਆ ਕਿ ਔਰਤਾਂ ਦੀ ਕਾਮੁਕਤਾ ਨੂੰ ਕੰਟਰੋਲ ਕਰਨ ਦੇ ਆ ਜਿਹੜੇ ਬਹੁਤ ਸਾਰੇ ਸ਼ਲੋਕ ਆ ਜਿਹੜੇ ਇਸ ਮਨੂ ਸਮ੍ਰਿਤੀ ਦੇ ਵਿੱਚ ਲਿਖੇ ਹੋਏ ਆ। ਇਸ ਤੋਂ ਇਲਾਵਾ ਗਿਆਰ੍ਹਵੇਂ ਅਧਿਆਏ ਦਾ ਇੱਕ ਸੌ ਪੈਂਤੀਵਾਂ ਸ਼ਲੋਕ ਇਹ ਵੀ ਕਹਿੰਦਾ ਕਿ ਜੇਕਰ ਇੱਕ ਖੱਤਰੀ ਵੀ ਆ, ਉਸ ਦੀ ਉਮਰ ਸੌ ਸਾਲ ਦੀ ਆ ਤੇ ਉਸ ਦੇ ਬਰਾਬਰ ਇੱਕ ਬ੍ਰਾਹਮਣ ਬੈਠਾ ਹੈਗਾ ਜਿਸ ਦੀ ਉਮਰ ਦਸ ਸਾਲ ਦੀ ਆ, ਤਾਂ ਸੌ ਸਾਲ ਵਾਲੇ ਵਿਅਕਤੀ ਨੂੰ ਦਸ ਸਾਲ ਵਾਲੇ ਬੱਚੇ ਯਾਨੀ ਕਿ ਬ੍ਰਾਹਮਣ ਦੇ ਨਾਲ ਆ ਜਿਹੜਾ ਆਪਣੇ ਪਿਤਾ ਦੇ ਵਾਂਗੂ ਆ ਜਿਹੜਾ ਉਹ ਟਰੀਟ ਕਰਨਾ ਪਊਗਾ। ਦੇਖੋ, ਜਾਤ ਦੇ ਆਧਾਰ ਦੇ ਉੱਤੇ, ਜਨਮ ਦੇ ਆਧਾਰ ਦੇ ਉੱਤੇ ਆ ਜਿਹੜਾ ਕਿੱਡਾ ਨੀਵਾਂ ਦਰਜਾ ਜਿਹੜਾ ਇਸ ਮਨੂ ਸਮ੍ਰਿਤੀ ਦੇ ਵਿੱਚ ਇੱਕ ਆਮ ਜੋ ਦਲਿਤ ਹੈਗਾ ਉਸ ਨੂੰ ਦਿੱਤਾ ਹੋਇਆ ਤੇ ਇੱਕ ਬ੍ਰਾਹਮਣ ਨੂੰ ਆ ਜਿਹੜਾ ਕਿੰਨਾ ਉੱਚਾ ਸਥਾਨ ਆ ਜਿਹੜਾ ਉਸ ਨੂੰ ਸਰਵ ਸ਼੍ਰੇਸ਼ਠ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਹੋਇਆ। ਇੰਨਾ ਹੀ ਨਹੀਂ ਗਾ, ਜੇਕਰ ਆਪਾਂ ਅੱਗੇ ਵੀ ਵੇਖੀਏ ਤਾਂ ਚੌਥੇ ਅਧਿਆਏ ਦੇ ਅਠੱਤਰ ਤੋਂ ਲੈ ਕੇ ਚੁਰਾਸੀ ਤੱਕ ਸ਼ਲੋਕਾਂ ਦੇ ਵਿੱਚ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਲਿਖੀ ਗਈ ਆ ਕਿ ਜੋ ਅਛੂਤ ਆ, ਜੋ ਦਲਿਤ ਹੈਗੇ ਆ, ਉਹ ਐਜੂਕੇਸ਼ਨ ਲੈਣ ਵਾਸਤੇ ਕੈਪੇਬਲ ਹੀ ਨਹੀਂ ਗੇ। ਮਤਲਬ ਕੀ ਆ ਕਿ ਉਹਨਾਂ ਦੇ ਵਿੱਚ ਕਪੈਸਿਟੀ ਹੀ ਹੈ ਨਹੀਂ ਗੀ ਕਿ ਕੋਈ ਤ- ਕਿਸੇ ਤਰ੍ਹਾਂ ਦੀ ਉਹ ਸਿੱਖਿਆ ਜਿਹੜੀ ਆ ਉਹ ਲੈ ਸਕਣ। ਜੇਕਰ ਭੁੱਲ ਭੁਲੇਖੇ ਵੀ ਉਹ ਕਿਸੇ ਤਰ੍ਹਾਂ ਦੀ ਸਿੱਖਿਆ ਗ੍ਰਹਿਣ ਵੀ ਕਰ ਲੈਂਦੇ ਹੈਗੇ ਆ ਤਾਂ ਉਹਨਾਂ ਦੇ ਆ ਜਿਹੜਾ ਜ਼ਬਾਨ ਆ ਜਿਹੜੀ ਉਹ ਕੱਟ ਦੇਣੀ ਚਾਹੀਦੀ ਹੈ। ਜੇਕਰ ਕੋਈ ਸੰਸਕ੍ਰਿਤ ਦਾ ਸ਼ਲੋਕ ਆ ਜਿਹੜਾ ਕੋਈ ਵੀ ਸ਼ੂਦਰ ਦਲਿਤ ਬੰਦਾ ਬੋਲਦਾ ਹੈਗਾ ਤਾਂ ਉਸ ਦੀ ਜਿਹੜੀ ਜ਼ਬਾਨ ਕੱਟ ਦੇਣੀ ਚਾਹੀਦੀ। ਇਸ ਤੋਂ ਇਲਾਵਾ ਜੇਕਰ ਕੋਈ ਧਰਮ ਸੰਬੰਧੀ ਗੱਲਬਾਤ ਵੀ ਕਰਦਾ ਹੈਗਾ ਤਾਂ ਰਾਜੇ ਨੂੰ ਇਹ ਅਧਿਕਾਰ ਹੈਗਾ ਤੇ ਉਹ ਅਧਿਕਾਰ ਆ ਜਿਹੜਾ ਉਹ ਬ੍ਰਾਹਮਣ ਦਿੰਦਾ ਤੇ ਬ੍ਰਾਹਮਣ ਨੂੰ ਆ ਜਿਹੜਾ ਪ੍ਰਮਾਤਮਾ ਦੇ ਆ ਜਿਹੜਾ ਸਮਾਨ ਦਰਜਾ ਦਿੱਤਾ ਹੈਗਾ ਤੇ ਉਸ ਦੇ ਆਧਾਰ ਦੇ ਉੱਤੇ ਆ ਜਿਹੜਾ ਉਸ ਨੂੰ ਆ ਜਿਹੜਾ ਉਸ ਦੇ ਕੰਨਾਂ ਦੇ ਵਿੱਚ, ਉਸ ਦੇ ਮੂੰਹ ਦੇ ਵਿੱਚ ਸਿੱਕਾ ਢਾਲ ਕੇ ਜਿਹੜਾ ਉਹ ਪਾਇਆ ਜਾ ਸਕਦਾ। ਇੱਥੋਂ ਤੀਕ ਕਿ ਇਹ ਵੀ ਵਿੱਚ ਵਿੱਚ ਪ੍ਰਾਵਧਾਨ ਕੀਤਾ ਹੈਗਾ ਕਿ ਲੰਬੀਆਂ ਤੱਤੀਆਂ ਜੋ ਸਲਾਖਾਂ ਹੁੰਦੀਆਂ ਲੋਹੇ ਦੀਆਂ, ਉਹ ਗਰਮ ਕਰਕੇ ਉਸ ਦੇ ਮੂੰਹ ਦੇ ਵਿੱਚ ਤੁੰਨ ਦੇਣੀਆਂ ਚਾਹੀਦੀਆਂ। ਇੰਨਾ ਹੀ ਨਹੀਂ ਗਾ, ਇਹ ਵੀ ਕਿਹਾ ਹੈਗਾ ਕਿ ਵੀਹਵੇਂ ਸ਼ਲੋਕ ਦੇ ਵਿੱਚ ਕਿ ਬ੍ਰਾਹਮਣ ਸਿਰਫ ਤੇ ਸਿਰਫ ਜਨਮ ਤੋਂ ਹੀ ਬ੍ਰਾਹਮਣ ਆ। ਜੇਕਰ ਇੱਕ ਪਾਸੇ ਬ੍ਰਾਹਮਣ ਆ ਕੇ ਖੜ੍ਹ ਜੇ ਤੇ ਦੂਜੇ ਪਾਸੇ ਹੋਰ ਵਰਨ ਦਾ ਬੰਦਾ ਖੜ੍ਹ ਜੇ, ਤਾਂ ਜੋ ਗੱਲ ਬ੍ਰਾਹਮਣ ਕਹੂਗਾ, ਕਿਉਂਕਿ ਉਹ ਜਨਮ ਦੇ ਆਧਾਰ ਦੇ ਉੱਤੇ ਉਹਨੂੰ ਭਾਵੇਂ ਉਹਦੀ ਨੌਲੇਜ ਹੋਵੇ ਨਾ ਹੋਵੇ, ਪਰ ਉਸ ਦਾ ਆਖੀ ਹੋਈ ਗੱਲ ਆ ਜਿਹੜੀ ਉਹ ਕਾਨੂੰਨ ਬਣ ਜੂਗੀ। ਸੋ ਇੰਨੀਆਂ ਸਾਰੀਆਂ ਕੁਰੀਤੀਆਂ, ਜ਼ਰੂਰੀ ਨਹੀਂ ਗਾ ਕਿ ਇਸ ਮਨੂ ਸਮ੍ਰਿਤੀ ਦੇ ਵਿੱਚ ਇੰਨੀਆਂ ਕੁਰੀਤੀਆਂ ਹੈਗੀਆਂ, ਕੁਛ ਕੁ ਚੰਗੀਆਂ ਗੱਲਾਂ ਵੀ ਆ ਜਿਹੜੀਆਂ ਉਹ ਹੋਣਗੀਆਂ। ਬਹੁਤ ਸਾਰੇ ਸਨਾਤਨੀ ਧਰਮ ਨੂੰ ਜੋ ਵਡਿਆਉਣ ਵਾਲੇ ਲੋਕ ਹੈਗੇ ਆ, ਉਹ ਇਸ ਮਨੂ ਸਮ੍ਰਿਤੀ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਵੀ ਆ ਜਿਹੜੀਆਂ ਸਾਡੇ ਸਾਹਮਣੇ ਰੱਖਦੇ। ਪਰ ਦੇਖਣ ਵਾਲੀ ਗੱਲ ਇਹ ਵੀ ਆ ਕਿ ਇਸ ਮਨੂ ਸਮ੍ਰਿਤੀ ਦੇ ਵਿੱਚ ਜੋ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਹੁਣ ਸਾਡੇ ਲੋਕਾਂ ਨੂੰ ਸਾਡੇ ਸੰਵਿਧਾਨ ਨੇ ਦਿੱਤੀ ਹੋਈ ਆ, ਜੋ ਵਰਨ ਵਿਵਸਥਾ ਤੋਂ ਖਹਿੜਾ ਸੰਵਿਧਾਨ ਦੀ ਵਜ੍ਹਾ ਕਰਕੇ ਸਾਡੇ ਲੋਕਾਂ ਦਾ ਛੁੱਟ ਰਿਹਾ ਹੈਗਾ, ਜਾਤ ਪਾਤ ਵਾਲਾ ਜਿਹੜਾ ਸਿਸਟਮ ਆ ਉਹ ਘਟਿਆ ਹੈਗਾ, ਭਾਵੇਂ ਇਸ ਦੇ ਵਿੱਚ ਜਿਹੜੀਆਂ ਬਹੁਤ ਹੱਦ ਤੀਕ ਸਮਾਜਿਕ ਧਾਰਮਿਕ ਅੰਦੋਲਨਾਂ ਨੇ ਵੀ ਇਹ ਜਿਹੜੀ ਭੂਮਿਕਾ ਨਿਭਾਈ ਹੈਗੀ ਆ, ਪਰ ਮਨੂ ਸਮ੍ਰਿਤੀ ਵਰਗੇ ਗ੍ਰੰਥ ਆ ਜਿਹੜੇ, ਇਹਨਾਂ ਨੂੰ ਕਦੇ ਵੀ ਪ੍ਰਮੁੱਖਤਾ ਨਹੀਂ ਦੇਣੀ ਚਾਹੀਦੀ। ਪਰ ਜਦੋਂ ਤੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਕੇਂਦਰ ਦੇ ਵਿੱਚ ਬੀਜੇਪੀ ਦੀ ਆਰਐਸਐਸ ਦੀ ਸਰਕਾਰ ਆ ਜਿਹੜੀ ਉਹ ਸੱਤਾ ਦੇ ਵਿੱਚ ਆਈ ਆ, ਲਗਾਤਾਰ ਸਨਾਤਨਵਾਦ ਨੂੰ ਆ ਜਿਹੜਾ ਉਹ ਪ੍ਰਮੋਟ ਕਰਨ ਦੇ ਲਈ ਉਹ ਪੱਬਾ ਭਾਰ ਹੋਈ ਬੈਠੀ ਆ। ਇਸੇ ਵਜ੍ਹਾ ਕਰਕੇ ਲੰਬੇ ਸਮੇਂ ਤੋਂ ਆ ਜਿਹੜਾ ਭਾਰਤੀ ਸੰਵਿਧਾਨ ਦਾ ਜਿਹੜਾ ਢਾਂਚਾ ਹੈਗਾ ਉਸ ਨੂੰ ਬਦਲਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਇੰਨਾ ਹੀ ਨਹੀਂ ਗਾ, ਸਾਡੇ ਸਿਲੇਬਸਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਬਦਲਾਵ ਕੀਤਾ ਜਾ ਰਿਹਾ ਤੇ ਬਹੁਤ ਸਾਰੇ ਇਤਿਹਾਸ ਦੇ ਅਜਿਹੇ ਚੈਪਟਰ ਆ ਜਿਹੜੇ ਉਹ ਖਤਮ ਕੀਤੇ ਜਾ ਰਹੇ ਹੈਗੇ ਆ, ਜਿਹੜੇ ਕਿਤੇ ਨਾ ਕਿਤੇ ਜੋ ਭਾਰਤ ਦੀ ਸੁਤੰਤਰਤਾ ਨੂੰ ਪ੍ਰਮੋਟ ਕਰਦੇ ਹੋਣ, ਤੇ ਸਗੋਂ ਅਜਿਹੇ ਚੈਪਟਰਾਂ ਨੂੰ ਆ ਜਿਹੜੀ ਉਹ ਪ੍ਰਮੁੱਖਤਾ ਦਿੱਤੀ ਜਾ ਰਹੀ ਹੈਗੀ ਆ ਜੋ ਕਿਤੇ ਨਾ ਕਿਤੇ ਮਿਥਿਹਾਸ ਦੇ ਉੱਤੇ ਆਧਾਰਿਤ ਹੈਗੇ। ਸਾਡੇ ਭਾਰਤ ਦੇ ਵਿੱਚ ਆਰਐਸਐਸ ਦੀ ਆ ਜਿਹੜੀ ਉਹ ਪੂਰਨ ਤੌਰ ਦੇ ਉੱਤੇ ਇਹ ਕੋਸ਼ਿਸ਼ ਬਣੀ ਹੈਗੀ ਕਿ ਕਿਤੇ ਨਾ ਕਿਤੇ ਦੁਬਾਰਾ ਤੋਂ ਫੇਰ ਫੇਰ ਆ ਜਿਹੜਾ ਇੱਥੇ ਮਨੂ ਸਮ੍ਰਿਤੀ ਆ ਜਿਹੜੀ ਉਹ ਲਾਗੂ ਕੀਤੀ ਜਾਵੇ। ਇਸ ਕਰਕੇ ਜੇਕਰ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੇ ਉਸ ਸਮੇਂ ਮਨੂ ਸਮ੍ਰਿਤੀ ਜਲਾਈ ਹੈਗੀ ਆ, ਤਾਂ ਅੱਜ ਵੀ ਭਾਵੇਂ ਪੰਜਾਬ ਵਰਗੀ ਸਟੇਟ ਦੇ ਵਿੱਚ ਸਿੱਖ ਧਰਮ ਹੋਣ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਜਾਤੀਵਾਦੀ ਪਾੜਾ ਜਿਹੜਾ ਉਹ ਇੰਨਾ ਕਰੜਾ ਨਹੀਂ ਗਾ, ਪਰ ਜੇਕਰ ਤੁਸੀਂ ਯੂਪੀ ਵਰਗੀਆਂ, ਰਾਜਸਥਾਨ ਵਰਗੀਆਂ ਸਟੇਟਾਂ ਦੇ ਵਿੱਚ ਜਾਂ ਹਰਿਆਣੇ ਵਰਗੀਆਂ ਸਟੇਟਾਂ ਦੇ ਵਿੱਚ ਜਾ ਕੇ ਦੇਖੋ ਤਾਂ ਉੱਥੇ ਆ ਜਿਹੜਾ ਅੱਜ ਵੀ ਜਾਤ ਦੇ ਆਧਾਰ ਦੇ ਉੱਤੇ ਜਿਹੜਾ ਵਿਤਕਰੇ ਆ ਉਹ ਬਰਕਰਾਰ ਹੈਗੇ ਆ। ਤੇ ਇਹਨਾਂ ਸਾਰੇ ਵਿਤਕਰਿਆਂ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਕਿਤੇ ਨਾ ਕਿਤੇ ਸਾਡੇ ਸਨਾਤਨ ਧਰਮ ਦੇ ਜਿਹੜੇ ਅਜਿਹੇ ਗ੍ਰੰਥ ਹੈਗੇ ਆ ਉਹਨਾਂ ਦੇ ਵਿੱਚ ਪਈਆਂ ਹੈਗੀਆਂ। ਸੋ ਅੱਜ ਦੇ ਇਸ ਦਿਨ ਦੇ ਉੱਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਰਾਓ ਨੂੰ ਇਹ ਸ਼ਰਧਾਂਜਲੀ ਵੀ ਸੀਗੀ ਸਾਡੀ ਇਹ ਵੀਡੀਓ ਬਣਾ ਕੇ, ਤੇ ਤੁਸੀਂ ਵੀ ਸੋਚਿਓ ਇਹ ਜ਼ਰੂਰ, ਜੇਕਰ ਇਸ ਵੀਡੀਓ ਨੂੰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਲਾਜ਼ਮੀ ਕਰ ਦੇਣਾ, ਲਾਈਕ ਲਾਜ਼ਮੀ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਲਾਜ਼ਮੀ ਲਿਖਣੀ, ਤੇ ਪੇਜ ਨੂੰ ਆ ਜਿਹੜਾ ਫੋਲੋ ਕਰ ਲੈਣਾ ਤੇ ਸਾਡੇ YouTube channel ਨੂੰ ਆ ਜਿਹੜਾ ਉਹ ਸਬਸਕ੍ਰਾਈਬ ਕਰ ਲੈਣਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।